ਯੂਨਿਟੀ ਇਨ ਡਾਈਵਰਸਿਟੀ। ਆਪਣੇ ਮੁਲਕ ਨੂੰ ਅਸੀਂ ਬੋਲਦੇ ਹਾਂ ਜਿੱਥੇ ਯੂਨਿਟੀ ਇਨ ਡਾਈਵਰਸਿਟੀ, ਤਾਂ ਹਰ ਚੀਜ਼ ਇੱਕੋ ਥਾਂ ਤੇ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ। ਸਾਡਾ ਮੁਲਕ ਬਹੁਤ ਵਧੀਆ ਮੁਲਕ ਹੈ ਔਰ ਉਹਦੇ ਵਿੱਚ ਦੇਖੋ, ਮੈਂ ਹਮੇਸ਼ਾ ਬੋਲਦਾ ਹਾਂ ਕਿ Punjab ਦਾ ਜੋ ਸਥਾਨ ਹੈ, ਸਭ ਤੋਂ ਉੱਪਰ ਹੈ ਸਾਡੇ ਮੁਲਕ ਦੇ ਵਿੱਚ। ਤੁਸੀਂ ਆਪਣਾ ਨੈਸ਼ਨਲ ਐਂਥਮ ਦੇਖੋਗੇ, ਰਾਸ਼ਟਰਗਾਨ ਦੇਖੋਗੇ, ਤਾਂ ਸਭ ਤੋਂ ਪਹਿਲਾਂ ਕਿਸ ਸਟੇਟ ਦਾ ਨਾਮ ਆਉਂਦਾ ਹੈ? ਬੱਚੇ, ਮੈਨੂੰ ਦੱਸੋ, ਕਿਸ ਸਟੇਟ ਦਾ ਨਾਮ ਆਉਂਦਾ ਹੈ? Punjab, ਸਿੰਧੂ, ਗੁਜਰਾਤ, ਮਰਾਠਾ। ਤਾਂ ਸਾਡੇ ਮੁਲਕ ਦੇ ਵਿੱਚ ਵੀ Punjab ਨੂੰ ਸਭ ਤੋਂ ਉੱਪਰ ਦਾ ਸਥਾਨ ਦਿੱਤਾ ਗਿਆ ਹੈ। ਤਾਂ Punjab ਵਾਸੀਆਂ ਦਾ ਵੀ ਫਰਜ਼ ਬਣਦਾ ਹੈ ਕਿ ਮੁਲਕ ਦੀ ਤਰੱਕੀ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਹੋਣਾ ਚਾਹੀਦਾ ਹੈ। ਔਰ ਇਸ ਸਕੂਲ ਦਾ ਜਿਹੜਾ ਯੋਗਦਾਨ ਹੈ ਅੰਮ੍ਰਿਤਸਰ ਦੇ ਵਿੱਚ, Punjab ਦੇ ਵਿੱਚ, ਸਾਡੇ ਮੁਲਕ ਦੇ ਵਿੱਚ, ਮੈਨੂੰ ਲਿਖਣ ਵਾਸਤੇ ਦਿੱਤਾ ਗਿਆ ਤਾਂ ਮੈਂ ਸਿਰਫ Punjab ਦੀ ਗੱਲ ਨਹੀਂ ਕੀਤੀ। ਮੈਂ ਕਿਹਾ ਕਿ ਇਹ ਸਕੂਲ ਪੂਰੇ ਇੰਡੀਆ ਦੇ ਵਿੱਚ, ਕਿਉਂ? ਕਿਉਂਕਿ ਸਾਇੰਸ ਦੇ ਖੇਤਰ ਦੇ ਵਿੱਚ ਬਹੁਤ ਆਗੇ ਸਾਡੇ ਸਟੂਡੈਂਟ ਜਾ ਰਹੇ ਨੇ ਔਰ ਇਹ ਬਹੁਤ ਵੱਡਾ ਯੋਗਦਾਨ ਹੈ। ਬਾਰ ਬਾਰ ਦੇਖੋ, ਸਾਡੇ ਬੱਚਿਆਂ ਨੂੰ ਵੀਹ ਤੱਕ ਦਾ ਪਹਾੜਾ ਨਹੀਂ ਆਉਂਦਾ। ਜਿਹੜੇ ਵੱਡੇ ਬਜ਼ੁਰਗ ਇੱਥੇ ਬੈਠੇ ਹੋਏ ਨੇ, ਬੱਚਿਆਂ ਦੇ ਨਾਲ ਜੋ ਉਹਨਾਂ ਦੇ ਗ੍ਰੈਂਡ ਪੇਰੈਂਟਸ ਆਏ ਨੇ, ਦਾਦਾ ਦਾਦੀ, ਨਾਨਾ ਨਾਨੀ, ਇਹਨਾਂ ਨੂੰ ਪੁੱਛੋ ਇਹ ਪਹਾੜਾ ਕਿਸ ਤਰੀਕੇ ਦੇ ਨਾਲ ਪੜ੍ਹਦੇ ਸਨ। ਪਹਾੜਾ ਤੋਂ ਇਲਾਵਾ ਵੀ ਟੇਢਾ, ਟਈਆ, ਹੋਰ ਬਹੁਤ ਸਾਰੀਆਂ ਚੀਜ਼ਾਂ ਪੜ੍ਹਦੇ ਸਨ। ਤਾਂ ਬਹੁਤ ਸਾਰੀ ਮੈਥਮੈਟਿਕਸ ਜੋ ਅਸੀਂ ਕੈਲਕੂਲੇਟ ਕਰਦੇ ਹਾਂ ਮੋਬਾਈਲ ਫੋਨ ਤੇ, ਉਹ ਇਹਨਾਂ ਨੂੰ ਜ਼ਬਾਨੀ ਕਲਾਮੀ ਯਾਦ ਹੁੰਦੀ ਹੈ। ਲੇਕਿਨ ਸਾਡੇ ਬੱਚਿਆਂ ਨੂੰ ਜੇਕਰ ਕੋਈ ਦਸਵੀਂ ਦੇ ਵਿੱਚ ਹੈ, ਗਿਆਰ੍ਹਵੀਂ ਦੇ ਵਿੱਚ ਹੈ, ਮੈਂ ਇਹ ਵੀ ਕਹਾਂਗਾ ਕਿ ਐਮਐਸਸੀ ਮੈਥਮੈਟਿਕਸ ਫਿਜ਼ਿਕਸ ਕਰ ਰਿਹਾ ਹੈ, ਲੇਕਿਨ ਜੇਕਰ ਅਸੀਂ ਪੁੱਛਦੇ ਹਾਂ ਕਿ ਅਠਾਰਾਂ ਦਾ ਪਹਾੜਾ ਪੜ੍ਹ ਲਓ, ਵੀਹ ਦਾ ਪਹਾੜਾ ਪੜ੍ਹ ਲਓ, ਨਹੀਂ ਪੜ੍ਹਦਾ। ਇਸ ਕਰਕੇ ਇਸ ਚੀਜ਼ ਨੂੰ ਮੈਂ ਰਿਪੀਟ ਕਰਾਂਗਾ ਕਿ ਬੱਚਿਆਂ ਨੂੰ ਸਕੂਲ ਦੇ ਵਿੱਚ ਵੀ ਪਹਾੜਾ ਯਾਦ ਕਰਾਇਆ ਜਾਵੇ।
ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖੋ ਔਰ ਤੁਸੀਂ ਦੇਖੋ ਕਿ ਜੋ ਬੰਦਾ ਤੁਹਾਨੂੰ ਹਜ਼ਾਰ ਦੋ ਹਜ਼ਾਰ ਰੁਪਇਆ ਦੇਗਾ ਜਾਂ ਜਾਤ ਦੇ ਨਾਂ ਤੇ ਵੋਟ ਪਾਉਣ ਵਾਸਤੇ ਕਹੇਗਾ, ਉਹ ਤੁਹਾਡੇ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਕਰ ਰਿਹਾ ਹੈ। ਤੁਹਾਡੇ ਬੱਚਿਆਂ ਦੇ ਭਵਿੱਖ ਨੂੰ ਹਜ਼ਾਰ ਦੋ ਹਜ਼ਾਰ ਰੁਪਏ ਦੇ ਵਿੱਚ ਜਾਂ ਜਾਤ ਦੇ ਨਾਮ ਤੇ, ਧਰਮ ਦੇ ਨਾਮ ਤੇ ਉਹ ਖਰੀਦਣ ਵਾਸਤੇ ਆ ਰਿਹਾ ਹੈ। ਇਸ ਕਰਕੇ ਜੋ ਤੁਹਾਡੀ ਆਪਣੀ ਤਾਕਤ ਹੈ, ਉਹ ਬਹੁਤ ਕੀਮਤੀ ਤਾਕਤ ਹੈ। ਉਸ ਨੂੰ ਹਜ਼ਾਰ ਦੋ ਹਜ਼ਾਰ ਰੁਪਏ ਦੇ ਵਿੱਚ ਵੇਚਣਾ ਨਹੀਂ। ਜੋ ਤੁਹਾਨੂੰ ਵਧੀਆ ਲੱਗੇ, ਉਹਨੂੰ ਵੋਟ ਕਰਨਾ ਹੈ, ਲੇਕਿਨ ਆਪਣੇ ਬੱਚਿਆਂ ਦਾ ਫਿਊਚਰ ਹਮੇਸ਼ਾ ਧਿਆਨ ਦੇ ਵਿੱਚ ਰੱਖਣਾ ਹੈ। ਤੁਸੀਂ ਸਾਰੇ ਆਏ ਹੋ, ਤੁਸੀਂ ਆਪਣੇ ਬੱਚਿਆਂ ਦਾ ਕਰਿਸ਼ਮਾ ਇੱਥੇ ਦੇਖ ਲਿਆ ਕਿ ਬੱਚਿਆਂ ਨੇ ਕਿਸ ਤਰੀਕੇ ਦੇ ਨਾਲ ਇਸ ਸਟੇਜ ਤੇ ਪਰਫਾਰਮ ਕੀਤਾ। ਤੁਹਾਡਾ ਵੀ ਬਹੁਤ ਬਹੁਤ ਮੈਂ ਕਹਾਂਗਾ ਤੁਹਾਡਾ ਧੰਨਵਾਦ ਹੈ।
Yoga. Here we go. S S C C का yoga.
ਅੱਜ ਸੇਂਟ ਸੋਲਜਰਸ ਇਲੀਟ ਕਾਨਵੈਂਟ ਸਕੂਲ jandialaguru ਦਾ ਐਨੂਅਲ ਡੇ ਫੰਕਸ਼ਨ ਸੀ। ਹਰ ਸਾਲ ਦੀ ਤਰ੍ਹਾਂ ਬਹੁਤ ਹੀ ਉਮਦਾ ਕਿਸਮ ਦਾ ਪ੍ਰੋਗਰਾਮ ਹੋਇਆ ਹੈ। ਬੱਚਿਆਂ ਨੇ ਹਰ ਖੇਤਰ ਦੇ ਵਿੱਚ, ਭਾਵੇਂ ਮਿਊਜ਼ਿਕ ਹੋਵੇ, ਭਾਵੇਂ ਯੋਗਾ ਹੈ ਜਾਂ ਕੋਈ ਵੀ ਆਈਟਮ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਪਰਫਾਰਮ ਕੀਤਾ। ਨਾਲ ਹੀ ਜੋ ਐਗਜ਼ੀਬਿਸ਼ਨ ਹੈ, ਤੁਸੀਂ ਦੇਖ ਸਕਦੇ ਹੋ, ਸਾਰੇ ਇੰਡੀਆ ਦਾ ਇਹਨਾਂ ਨੇ ਸ਼ੋਅ ਕੀਤਾ, ਯੂਨਿਟੀ ਇਨ ਡਾਈਵਰਸਿਟੀ।
ਔਰ ਇਹ ਸਕੂਲ ਦੇ ਬਾਰੇ ਮੈਂ ਕਹਾਂਗਾ ਕਿ ਮੈਂ ਜਦੋਂ ਐਸਐਸਪੀ ਸੀਗਾ ਅੰਮ੍ਰਿਤਸਰ ਦਾ, ਉਦੋਂ ਤੋਂ ਇੱਥੇ ਆ ਰਿਹਾ ਹਾਂ ਔਰ ਦਿਨ ਪ੍ਰਤੀ ਦਿਨ ਇਹ ਸਕੂਲ ਪ੍ਰਗਤੀ ਦੇ ਰਾਹ ਤੇ ਹੈ। ਸਰਦਾਰ ਮੰਗਲ ਸਿੰਘ ਜੀ, ਜੋ ਇੱਥੇ ਦੇ ਪ੍ਰਮੁੱਖ ਮਾਰਗਦਰਸ਼ਕ ਨੇ, ਇਹ ਇਹਨਾਂ ਦੀ ਸੋਚ ਬਹੁਤ ਵੱਡੀ ਹੈ ਔਰ ਇਹ ਇਹੀ ਚਾਹ ਰਹੇ ਨੇ ਕਿ ਹਾਂ, ਐਜੂਕੇਸ਼ਨ ਦੇ ਮਾਧਿਅਮ ਦੇ ਨਾਲ ਸੁਸਾਇਟੀ ਦੇ ਵਿੱਚ ਤਬਦੀਲੀ ਲਿਆਂਦੀ ਜਾਵੇ। ਤੇ ਮੈਂ ਸਾਰਿਆਂ ਨੂੰ, ਇਹਨਾਂ ਦੀ ਸਾਰੀ ਟੀਮ ਨੂੰ ਵਧਾਈ ਦੇਵਾਂਗਾ। ਸਾਡੇ ਨਾਲ ਅੱਜ ਡਾਕਟਰ ਸੰਦੀਪ ਸਿੰਘ ਕੌੜਾ ਜੀ ਆਏ ਨੇ, ਇਹਨਾਂ ਨੂੰ ਵੀ ਮੈਂ ਇਹਨਾਂ ਦਾ ਧੰਨਵਾਦ ਕਰਾਂਗਾ। ਜਿੰਨੇ ਵੀ ਸਾਡੇ ਗੈਸਟ ਸਾਹਿਬਾਨ ਆਏ ਨੇ, ਸਾਰਿਆਂ ਦਾ ਧੰਨਵਾਦ। Thank you. ਬੋਲ ਗਿਆ, ਕਾਫੀ ਕੁਝ ਬੋਲ ਗਿਆ ਕਿ ਜਿਹੜੇ ਬੱਚੇ ਨੇ, ਇਹਨਾਂ ਦੇ ਵਿੱਚ ਹੁਨਰ ਹੈ, ਇਹਨਾਂ ਦੇ ਵਿੱਚ ਕਾਬਲੀਅਤ ਹੈ, ਉਸ ਕਾਬਲੀਅਤ ਨੂੰ ਅੱਗੇ ਲੈ ਕੇ ਆਉਣਾ ਹੈ। ਆਪਣਾ ਕੋਈ ਵੀ ਮਨੋਰਥ ਹੈ ਨਾ, ਬੱਚਿਆਂ ਦੇ ਉੱਤੇ ਥੋਪਣਾ ਨਹੀਂ ਹੈ ਔਰ ਬੱਚਿਆਂ ਦੀ ਜੋ ਟੈਲੈਂਟ ਹੈ, ਉਸ ਟੈਲੈਂਟ ਨੂੰ ਅੱਗੇ ਲੈ ਕੇ ਜਾਣਾ ਹੈ। ਕੋਈ ਅਫਸਰ ਬਣਨਾ ਚਾਹੇ, ਕੋਈ ਚਾਰਟਰਡ ਅਕਾਊਂਟੈਂਟ ਬਣਨਾ ਚਾਹੇ, ਕੋਈ ਪ੍ਰੋਫੈਸਰ ਬਣਨਾ ਚਾਹੇ, ਕੋਈ ਬਿਜ਼ਨਸਮੈਨ ਬਣਨਾ ਚਾਹੇ, ਤੇ ਬੱਚਿਆਂ ਨੂੰ ਨੈਚੁਰਲ ਤਰੀਕੇ ਦੇ ਨਾਲ ਉਹਨਾਂ ਦਾ ਗਰੋਥ ਹੋਣਾ ਚਾਹੀਦਾ। Thank you. ਇੱਥੇ ਕੋਈ ਇੱਥੇ ਕੋਈ ਰਾਜਨੀਤਿਕ ਗੱਲ ਅਸੀਂ ਨਹੀਂ ਕਰਾਂਗੇ, ਉਹਦੇ ਵਾਸਤੇ ਅਸੀਂ ਵੱਖਰੇ ਤੌਰ ਤੇ।
ਅੱਜ ਬਹੁਤ ਹੀ ਵਧੀਆ, ਮੈਂ ਅੱਜ ਸੇਂਟ ਸੋਲਜਰ ਜੋ ਕਾਨਵੈਂਟ ਸਕੂਲ ਹੈ, ਅ, ਅੱਜ ਇੱਥੇ ਜੰਡਿਆਲਾ ਦੇ ਵਿੱਚ ਕਾਫੀ ਸਾਲ ਬਾਅਦ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਤੇ ਬਹੁਤ ਹੀ ਅੱਛਾ ਲੱਗਿਆ ਜੋ ਪ੍ਰੋਗਰਾਮ ਪਰਫਾਰਮੈਂਸ ਅਸੀਂ ਦੇਖੀ, ਰਾਈਟ ਫਰੋਮ ਜੋ ਇਹਨਾਂ ਨੇ ਪ੍ਰੋਜੈਕਟ ਡਿਸਪਲੇ ਕੀਤੇ ਨੇ, ਜੋ ਸਟੇਜ ਪਰਫਾਰਮੈਂਸ ਸੀ, ਬਹੁਤ ਵਧੀਆ ਹੈ। ਔਰ ਸਭ ਤੋਂ ਵਧੀਆ ਜੋ ਅੱਜ ਦਾ ਥੀਮ ਹੈ ਕਿ ਲਿਵਿੰਗ ਲੈਗੇਸੀ ਇਨਕ੍ਰੈਡੀਬਲ ਇੰਡੀਆ, ਕਿ ਜੋ ਇਹ ਸਕੂਲ ਹੈ, ਇਹ ਬੱਚਿਆਂ ਨੂੰ ਦੇਸ਼ ਦੇ ਨਾਲ ਜੋੜ ਰਿਹਾ ਹੈ। ਔਰ ਦੇਸ਼ ਜੋ ਸਾਡਾ ਦੇਸ਼ ਹੈ, ਜੋ ਸਾਡਾ ਭਾਰਤ ਦੇਸ਼ ਹੈ, ਅੱਜ ਦੁਨੀਆ ਦੇ ਵਿੱਚ ਇੱਕ ਉੱਭਰਦਾ, ਮੈਂ ਕਹਾਂਗਾ ਕਿ ਆਉਣ ਵਾਲੇ ਜੇ ਤੁਸੀਂ ਪੰਜ ਸਾਲ ਲਓ ਤੇ ਆਪਣਾ ਦੇਸ਼ ਡਿਵੈਲਪਿੰਗ ਆਪਾਂ ਵਰਡ ਯੂਜ਼ ਕਰਦੇ ਸੀ, ਹੁਣ ਡਿਵੈਲਪਡ ਵੱਲ ਵਧ ਰਿਹਾ ਹੈ ਔਰ ਤੀਹ ਟ੍ਰਿਲੀਅਨ ਇਕਨੋਮੀ ਦਾ ਟਾਰਗੇਟ ਹੈ ਗਵਰਨਮੈਂਟ ਆਫ ਇੰਡੀਆ ਦਾ। ਔਰ ਮੇਨ ਜਿਹੜਾ ਇਹਦੇ ਵਿੱਚ ਫੋਕਸ ਹੈ ਕਿ ਸਾਰੀ ਦੁਨੀਆ ਭਾਰਤ ਵੱਲ ਉਹਦੇ ਯੂਥ ਲਈ ਦੇਖ ਰਹੀ ਹੈ ਔਰ ਉਹਦੀ ਫਾਊਂਡੇਸ਼ਨ ਸਕੂਲ ਤੋਂ ਹੀ ਸ਼ੁਰੂ ਹੋਣੀ ਹੈ। ਔਰ ਜਿਸ ਤਰ੍ਹਾਂ ਦਾ ਕੰਮ ਸਰਦਾਰ ਮੰਗਲ ਸਿੰਘ ਜੀ ਹੋਣੀ ਸਕੂਲ ਦੇ ਵਿੱਚ ਬੱਚਿਆਂ ਦੀ ਫਾਊਂਡੇਸ਼ਨ ਸਟਰੋਂਗ ਕਰਕੇ ਕਰ ਰਹੇ ਨੇ, ਇਹੀ ਸਭ ਤੋਂ ਵੱਡਾ ਬੇਸ ਹੈ ਜੋ ਸਾਡੇ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਦਾ ਵਿਜ਼ਨ ਹੈ, Making India skill capital of the world, ਉਹ ਇੱਥੋਂ ਹੀ ਸ਼ੁਰੂ ਹੋਣਾ ਹੈ। ਤੇ ਸਕੂਲ ਦੇ ਵਿੱਚ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ, ਬਹੁਤ ਅੱਛਾ ਲੱਗਿਆ। ਔਰ ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਇਹ ਸਕੂਲ ਇੱਕ ਅੱਛੀ ਲਿਵਿੰਗ ਐਗਜ਼ਾਮਪਲ ਬਣੇ ਸਾਰੇ ਸੁਸਾਇਟੀ ਦੇ ਲਈ, ਕਿ ਇੱਥੋਂ ਬੱਚੇ ਪੜ੍ਹ ਕੇ ਆਪਣੇ ਦੇਸ਼ ਦਾ ਨਾਮ, ਆਪਣੇ ਜੋ ਸਟੇਟ ਦਾ ਨਾਮ ਔਰ ਇਸ ਡਿਸਟ੍ਰਿਕਟ ਦਾ ਨਾਮ ਜੋ ਹੈ ਪੂਰੀ ਦੁਨੀਆ ਦੇ ਵਿੱਚ ਕਰਨ ਔਰ ਬੱਚੇ ਅੱਗੇ ਵੱਧ ਕੇ ਜੋ ਹੈ ਆਪਣਾ ਹੁਨਰ ਲੈ ਕੇ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਜਾ ਸਕਣ। ਵਧੀਆ ਕਿਸਮ ਦੀ ਬਹੁਤ ਵੱਡੀ ਯੂਨੀਵਰਸਿਟੀ ਜੋ ਪੰਜ ਸੌ ਕਰੋੜ ਦੀ ਲਾਗਤ ਦੇ ਨਾਲ ਬਣ ਰਹੀ ਹੈ Punjab ਦੇ ਵਿੱਚ, ਇਹਦੀ ਸ਼ੁਰੂਆਤ ਆਲਰੇਡੀ ਹੋ ਚੁੱਕੀ ਹੈ। ਕੰਬੋਜ ਫਾਊਂਡੇਸ਼ਨ ਵੱਲੋਂ ਇਹ ਲਿਆ ਗਿਆ ਔਰ ਪੂਰੀ ਕੰਬੋਜ ਕਮਿਊਨਿਟੀ ਆਪਣੇ ਮਾਰਟਾਇਰ ਨੂੰ ਟ੍ਰਿਬਿਊਟ ਦੇਣ ਦੇ ਤੌਰ ਦੇ ਉੱਤੇ ਇਹ ਯੂਨੀਵਰਸਿਟੀ ਸੈਟਅਪ ਕਰਨ ਜਾ ਰਹੀ ਹੈ। ਔਰ ਅਗਲੇ ਸਾਲ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਇਕੱਤੀ ਜੁਲਾਈ ਦੋ ਹਜ਼ਾਰ ਛੱਬੀ ਨੂੰ ਜੋ ਸਾਡਾ ਪਹਿਲਾ ਸੈਸ਼ਨ ਸ਼ੁਰੂ ਹੋ ਜਾਏ, ਉਹਦੇ ਲਈ ਜੋ ਵੀ ਕਾਰਵਾਈ ਦੀ ਲੋੜ ਹੈ ਉਹ ਕੀਤੀ ਜਾ ਰਹੀ ਹੈ। ਔਰ ਉਹਦਾ ਵੀ ਮੇਨ ਫੋਕਸ ਜਿਹੜਾ ਆ ਸਕਿੱਲ ਡਿਵੈਲਪਮੈਂਟ ਤੇ ਐਂਟਰਪ੍ਰੀਨਿਓਰਸ਼ਿਪ ਹੈ, ਬੱਚਿਆਂ ਨੂੰ ਹੁਨਰ ਦੇ ਕੇ ਜੌਬ ਦੇ ਲਈ ਤਿਆਰ ਕਰਨਾ ਜਾਂ ਜੌਬ ਦੇਣ ਵਾਲੇ ਬਣਨ ਲਈ ਤਿਆਰ ਕਰਨਾ। ਔਰ ਉਹੀ ਮਿਸ਼ਨ ਜਿਹੜਾ ਆ ਅੱਜ ਅਸੀਂ ਇੱਥੇ ਬੱਚਿਆਂ ਨੂੰ ਸੰਦੇਸ਼ ਦਿੱਤਾ ਹੈ ਕਿ ਬੱਚੇ ਜੌਬ ਦੇਣ ਵਾਲੇ ਵੀ ਬਣਨ ਤੇ ਜੌਬ ਲੈਣੀ ਹੈ ਤਾਂ ਉਹਦੇ ਲਈ ਵੀ ਆਪਣੇ ਆਪ ਨੂੰ ਹੁਨਰਮੰਦ ਕਰਨ।
ਹੋਇਆ ਜੀ।
ਅੱਜ ਸੇਂਟ ਸੋਲਜਰ ਇਲੀਟ ਕਾਨਵੈਂਟ ਸਕੂਲ ਦਾ ਅਠਾਈਵਾਂ ਐਨੂਅਲ ਫੰਕਸ਼ਨ ਸੀਗਾ, ਲਿਵ ਲੈਗੇਸੀ। ਕੋਸ਼ਿਸ਼ ਕੀਤੀ ਆ ਅ, ਬੱਚਿਆਂ ਨੂੰ ਆਪਣੀ ਇੰਡੀਆ ਦੇ ਨਾਲ ਜੋੜਨ ਦੀ ਔਰ ਬੱਚਿਆਂ ਨੇ ਬਹੁਤ ਵਧੀਆ ਢੰਗ ਨਾਲ ਸਾਰੀਆਂ ਜਿਹੜੀਆਂ ਸਟੇਟਸ ਹੈ, ਉਹਨਾਂ ਦਾ ਕਲਚਰ, ਉਹਨਾਂ ਦੀ ਲੈਂਗੁਏਜ ਪ੍ਰਦਰਸ਼ਨ ਕੀਤਾ। ਨਾਲ ਦੀ ਨਾਲ ਉਹਨਾਂ ਸਾਇੰਸ ਦੀ ਸਾਨੂੰ ਬੜੀ ਟੈਕਨੀਕਲ ਐਜੂਕੇਸ਼ਨ ਦੀ ਲੋੜ ਹੈ ਤੇ ਉਹ ਵੀ ਉਹਨਾਂ ਬੱਚਿਆਂ ਨੇ ਡਿਸਪਲੇ ਕੀਤੀ ਹੈ ਕਿ ਬੱਚੇ ਜਿਹੜੇ ਆ ਉਹ ਸਕੂਲ 'ਚ ਰਹਿ ਕੇ ਕਿਹੋ ਜਿਹੇ ਪ੍ਰੋਜੈਕਟ ਬਣਦੇ ਆ, ਬੱਚਿਆਂ ਦੀ ਸੋਚ ਕਿਹੋ ਜਿਹੀ ਆ, ਅੱਗੇ ਜਾ ਕੇ ਬੱਚਿਆਂ ਨੇ ਕੀ ਬਣਨਾ। ਸਾਡਾ ਉਹ ਵਿਜ਼ਨ ਹੈ ਕਿ ਅੱਗੇ ਬੱਚੇ ਜਾ ਕੇ ਜਿਹੜੇ ਆ ਉਹ ਅੱਛੇ ਇੰਜੀਨੀਅਰ ਬਣਨ, ਡਾਕਟਰ ਬਣਨ, ਅਫਸਰ ਬਣਨ ਔਰ ਉਹ ਉਹਨਾਂ ਕੋਲ ਐਸੀ ਕਲਾ ਹੋਵੇ ਆਪਣੇ ਕੋਲ ਕਿ ਜਿੱਥੇ ਵੀ ਉਹ ਜਾਣ, ਉਹਨਾਂ ਨੂੰ ਅਨਇੰਪਲੋਇਮੈਂਟ ਦਾ ਸਾਹਮਣਾ ਨਾ ਕਰਨਾ ਪਵੇ। ਇਹਦੇ ਵਾਸਤੇ ਸਾਡਾ ਕੋਸ਼ਿਸ਼ ਹੈ। ਅੱਜ ਬੱਚਿਆਂ ਨੇ ਬਹੁਤ ਵਧੀਆ ਢੰਗ ਨਾਲ ਪ੍ਰਦਰਸ਼ਨ ਕੀਤਾ ਤੇ ਜਦੋਂ ਸਟੇਜ ਦੀ ਗੱਲ ਹੈ, ਕੌੜਾ ਸਾਹਿਬ ਨੇ ਉਹ ਸਟੇਜ ਵੇਖੀ ਹੈ, ਬੱਚਿਆਂ ਨੇ ਜੋ ਬਾਹਰ ਸੀਗਾ ਲਿਵ ਲੈਗੇਸੀ ਦੇ ਵਿੱਚ, ਉਹ ਪ੍ਰੈਕਟੀਕਲੀ ਅੰਦਰ ਸਟੇਜ ਦੇ ਉੱਤੇ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਇੰਡੀਆ ਦਾ ਕਿੱਡਾ ਮਹਾਨ ਇੰਡੀਆ ਹੈ ਔਰ ਇਸ ਮਹਾਨ ਇੰਡੀਆ 'ਚ ਰਹਿ ਕੇ ਅਸੀਂ ਕਿਹੋ ਜਿਹੇ ਬੱਚੇ ਸਾਡੇ ਬਣਨਗੇ, ਸਾਡੇ ਕਿਹੋ ਜਿਹੇ ਬੱਚੇ ਇਹ ਸਿਟੀਜ਼ਨ ਬਣਨਗੇ, ਉਹ ਇਹ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਸਰ, ਧਰਤੀ ਦਾ ਪਾਣੀ ਹੇਠਾਂ ਪੱਧਰ ਬਹੁਤ ਨੀਵਾਂ ਜਾ ਚੁੱਕਾ ਵਾ ਔਰ ਧਰਤੀ ਦੀ ਗੱਲ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਧਰਤੀ ਦਾ ਨੀ- ਪਾਣੀ ਜਿਹੜਾ ਵਾ ਇੱਕ ਅ, ਸਮੱਸਿਆ ਵੈਸੇ ਤੇ ਇੰਟਰਨੈਸ਼ਨਲ ਸਮੱਸਿਆ ਵਾ, ਪਰ ਇੰਡੀਆ ਵਿੱਚ ਤੇ ਖਾਸ ਕਰਕੇ Punjab ਵਿੱਚ ਬਹੁਤ ਵੱਡੀ ਸਮੱਸਿਆ ਵਾ ਔਰ ਉਹਦੇ ਵਾਸਤੇ ਸਾਨੂੰ ਬਹੁਤ ਰੁੱਖ ਲਾਉਣੇ ਪੈਣਗੇ। ਕ੍ਰਿਸ਼ਨ ਫਾਊਂਡੇਸ਼ਨ ਅ, ਪਿਛਲੇ ਸਾਲ ਅੱਠ ਹਜ਼ਾਰ ਰੁੱਖ ਲਾਇਆ ਸੀ, ਇਸ ਸਾਲ ਪੰਜ ਹਜ਼ਾਰ ਰੁੱਖ ਲਾਇਆ। ਹਰ ਸਾਲ ਅਸੀਂ ਕੋਸ਼ਿਸ਼ ਕਰਦੇ ਹਾਂ ਵੱਧ ਤੋਂ ਵੱਧ ਰੁੱਖ ਲਗਾਈਏ। ਅਵੇਅਰਨੈਸ ਵੀ ਪੈਦਾ ਕਰਦੇ ਹਾਂ ਕਿ ਪਾਣੀ ਬਚਾਓ। ਸਰਕਾਰ ਵੀ ਕਰਦੀ ਹੈ, ਡਿਵਰਸੀਫਿਕੇਸ਼ਨ ਦੀ ਗੱਲ ਚੱਲਦੀ ਹੈ। ਇਹ ਸਾਰੀਆਂ ਧਿਰਾਂ ਇਕੱਠੀਆਂ ਹੋ ਕੇ ਚੱਲਣਗੀਆਂ ਤੇ ਫਿਰ ਪਾਣੀ ਦੀ ਜਿਹੜਾ ਰੁਕਣਾ ਵਾ। ਇਕੱਲੇ ਇੱਕ ਦੀ ਸਮੱਸਿਆ ਨਹੀਂ ਹੈ। ਜੇ ਕਿਸਾਨ ਦੀ ਸਮੱਸਿਆ ਹੈ ਤਾਂ ਉਹ ਉਹ ਵੀ ਪਾਣੀ ਦੀ ਸਮੱਸਿਆ, ਬਟ ਜਿਹੜੀ ਅੰਨ ਜਿਹੜਾ ਪਾਣੀ ਸ਼ਹਿਰਾਂ 'ਚ ਵੇਸਟ ਹੁੰਦਾ, ਉਹਨੂੰ ਵੀ ਸਾਂਭਣ ਦੀ ਲੋੜ ਹੈ। ਸਾਰੇ ਸਾਂਭਣਗੇ ਤੇ।